ਯਾਰ ਤੂੰ ਆਹ ਦੇਖੀ ਯਾਰ, ਬਾਬੇ ਨੇ ਬੜਾ ਲਹੂ ਪੀਤਾ ਯਾਰ। ਥਾਂ ਜਿੱਥੇ ਵੀਡੀਓ ਵੇਖਦੇ ਆ ਉੱਥੇ ਹੀ ਪਾ ਕੇ ਆਹ ਹੱਥਾਂ 'ਚ ਚੂੜੇ ਚਾੜੇ ਤੇ ਬਾਬੇ ਬਣੇ ਫਿਰਦੇ। ਯਾਰ ਕੀ ਹੋਇਆ ਮੁਲਕ ਯਾਰ, ਇਹਨਾਂ ਮਗਰ ਲੱਗੀ ਨੇ ਇਹਨਾਂ ਦੇ ਯਾਰ।
ਇਹ ਤਾਂ ਯਾਰ ਨਾ ਇੱਟ ਪੁੱਟੇ ਤੋਂ ਨਾ ਹੁਣ ਬਾਬਾ ਨਿਕਲਦਾ।
ਹਾਂ, ਪਹਿਲਾਂ ਕਲਾਕਾਰ ਨਿਕਲਦੇ ਹੁੰਦੇ ਸੀ।
ਪਹਿਲਾਂ ਕਲਾਕਾਰ ਨਿਕਲਦੇ ਸੀ ਤੇ ਹੁਣ ਇੱਟ ਪੁੱਟੇ ਤੋਂ ਬਾਬਾ ਨਿਕਲਦਾ।
ਅੱਛਾ।
ਠੀਕ ਹੈ ਕਿ ਨਹੀਂ?
ਨਹੀਂ ਇਹ ਹੈ ਐਡਾ ਯਾਰ ਲੋਕ ਮਗਰ ਕਿਉਂ ਲੱਗਦੇ ਇਹ?
ਇਹ ਹੈਂ ਮਗਰ ਬਾਈ ਲੋਕ ਨਹੀਂ ਲੱਗਦੇ ਮਗਰ, ਇਹਨਾਂ ਦਾ ਕੰਮ ਤੋਰਦੀਆਂ ਬੀਬੀਆਂ।
ਅੱਛਾ।
ਜਦੋਂ ਬੀਬੀ ਗਵਾਂਢਣ ਇੱਕ ਦੂਜੀ ਗਵਾਂਢਣ ਕੋਲੇ ਜਾ ਕੇ ਕਹਿੰਦੀ ਹੈ ਨਾ ਵੀ ਦੇਖ ਭੈਣੇ, ਦੋ ਸਾਲ ਹੋ ਗਏ ਸੀ ਮੇਰੇ ਮੁੰਡੇ ਦਾ ਵੀਜ਼ਾ ਨਹੀਂ ਲੱਗਿਆ, ਤੇ ਬਾਈ ਉਹ ਉਹ ਘੀਸ਼ੂ ਦਾਸ ਬਾਬਾ ਨਾ ਜਿਹੜਾ ਬਾਈ, ਉਹ ਤਾਂ ਪੂਰਾ ਕਰਨੀ ਵਾਲਾ।
ਹੂੰ। ਅੱਛਾ। ਹੂੰ ਹੂੰ ਹੂੰ
ਅਸੀਂ ਤਾਂ ਗਏ ਉਹਦੇ ਕੋਲੇ ਤੇ ਬਸ ਉਹਨੇ ਪਾਸਪੋਰਟ ਵੇਖ ਕੇ ਤੇ ਕਹਿਤਾ ਵੀ ਕੱਲ ਨੂੰ ਤੁਹਾਡਾ ਵੀਜ਼ਾ ਆ ਜਾਊਗਾ, ਤੇ ਸਾਡਾ ਤਾਂ ਵੀਜ਼ਾ ਮੁੰਡੇ ਦਾ ਆ ਗਿਆ, ਮੁੰਡਾ ਤਾਂ ਕੈਨੇਡਾ ਚੱਲਿਆ।
ਹਾਂ, ਬਾਕੀ ਹਾਂ ਇੱਕ ਹੋਰ ਵੀ ਹੈ।
ਠੀਕ ਹੈ, ਇਹੋ ਇਹੋ ਜਿਹਾ ਟੀਕਾ ਨਾ ਐਡਾ ਭਰ ਕੇ ਟੀਕਾ ਲਾ ਕੇ ਜਾਂਦੀ ਹੈ।
ਫਿਰ ਤੂੰ ਐਂ ਦੇਖ ਵੀ ਇਹ ਜਿਹੜੇ ਬਾਬੇ ਆ, ਜੇ ਹੁਣ ਮੰਨ ਕੇ ਚੱਲ ਪੰਜਾਹ ਜਨਾਨੀਆਂ ਆ ਗਈਆਂ ਇਹਨਾਂ ਕੋਲ ਬੀਬੀਆਂ,
ਹਾਂ,
ਉਹ ਪੰਜਾਹ ਚੋਂ ਮੰਨ ਕੇ ਚੱਲ ਵੀ ਬੱਚਿਆਂ ਵਾਲੀਆਂ ਜ਼ਿਆਦਾ ਹੁੰਦੀਆਂ ਵਿੱਚ। ਆਹ ਜੇ ਪੰਜਾ ਹਾਂ ਦੇ ਕੇ ਮੁੰਡੇ ਤੋਰਨਾ, ਜੇ ਗੱਲ ਸੁਣ, ਪੰਜਾਹ ਚ ਪੰਜ ਕੋਲੇ ਵੀ ਹੋ ਗਿਆ ਮੰਨ ਲਓ, ਉਹ ਪੰਜੇ ਆਖਣਾ ਬੜਾ ਬਾਬਾ ਯਾਰ ਇਹ ਤਾਂ ਹਨਾ ਬੜਾ ਘਰ ਨਹੀਂ, ਉਹ ਫਿਰ ਗਾਹਾਂ ਪੰਜ ਪੰਜਾਹ ਨੂੰ ਲਿਆਉਂਦੀਆਂ।
ਸਾਰਿਆਂ ਸਾਰਿਆਂ ਨੂੰ ਮੁੰਡੇ ਹੀ ਦੇ ਕੇ ਤੋਰਨਾ। ਹਾਂ ਹਾਂ ਹਾਂ, ਫਿਰ ਹਾਂ ਫਿਰ ਉਹ ਉਹ ਜਿਹੜੀਆਂ ਪੰਜ ਹੁੰਦੀਆਂ ਨਾ, ਉਹ ਆਜ ਤੱਕ ਚੈਨਲ ਵਾਲੇ ਜਿਹੜੇ ਹੈਗੇ ਨਾ, ਉਹਨਾਂ ਦਾ ਕੰਮ ਕਰਦੀਆਂ ਵੀ ਐਂ ਚੱਲਦੀ ਖਬਰ ਫਿਰ ਉਹਨਾਂ ਦੀ।
ਹਾਂ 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 ਉਹ ਹਾਂ ਉਹ ਉਹ ਜਿਵੇਂ ਆਹ ਨਹੀਂ ਹੁੰਦਾ ਆਪਣੇ ਚੱਲੇ ਸੀ ਪਿੱਛੇ ਜੇ ਭੈਂਦਰੇ ਦੂਜੇ ਆਹ ਆ ਕੰਪਨੀਆਂ ਵਾਲੇ, ਇੱਕ ਵੀ ਤੁਸੀਂ ਇੱਕ ਦੋ ਬੰਦੇ ਜੋੜੋ ਆਪਦੇ ਨਾਲ, ਵੀ ਉਹ ਲੜੀ ਬਣ ਜਾਂਦੀ ਆ, ਉਹ ਫਿਰ ਬਾਬੇ ਦਾ ਕੰਮ ਚੱਲ ਪਾਉਂਦਾ।
ਹਾਂ, ਉਹ ਲੜੀ। ਹਾਂ, ਅੱਛਾ, ਮੈਂ ਮੈਂ ਤੁਹਾਨੂੰ ਦੱਸਦਾ, ਵਿੱਚੇ ਰਹਿ ਗਈ ਗੱਲ ਵੀ ਜਦੋਂ ਬੀਬੀ ਫਿਰ ਐਡਾ ਟੀਕਾ ਲਾ ਕੇ ਜਾਂਦੀ ਉਹਨੂੰ ਉਹਨੂੰ ਫਿਰ ਬਈ ਰਾਤ ਨੂੰ ਨੀਂਦ ਨਹੀਂ ਆਉਂਦੀ ਦੂਜੀ ਨੂੰ।
ਹੂੰ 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 ਹਾਂ
ਉਹ ਫਿਰ ਤੜਕੇ ਆਪਦੇ ਵਾਲੇ ਨੂੰ, ਘਰ ਵਾਲੇ ਨੂੰ ਕਹਿੰਦੇ ਚੱਲ ਨਾਲ।
ਹਾਂ ਹੂੰ
ਬੰਦਾ ਮਰਦਾ ਕੀ ਕਰੇ, ਜੇ ਨਹੀਂ ਜਾਂਦਾ ਤਾਂ ਘਰੇ ਕਲੇਸ਼।
ਹਾਂ ਆਹ ਵੀ ਗੱਲ ਹੈ।
ਠੀਕ ਹੈ, ਉਹ ਸ਼ਰਮ ਦਾ ਮਾਰਾ ਉਹਨੂੰ ਨਾਲ ਜਾਣਾ ਪੈਂਦਾ ਉੱਥੇ।
ਹੂੰ। ਆਸ ਬੰਦੇ ਦੀ ਗੱਲ ਸੁਣ ਲਾ, ਮੇਰਾ ਯਾਰ ਬੇਲੀ ਹੈ, ਦਾਰੂ ਵੀ ਚੰਗੀ ਪੀ ਲੈਂਦਾ ਮੇਰੇ ਵਾਂਗੂ, ਖਾਸੀ ਚੰਗੀ ਪੀ ਲੈਂਦਾ।
ਹਾਂ, ਅੱਛਾ, ਠੀਕ ਹੈ।
ਉਹਦੀ ਘਰ ਵਾਲੀ ਹਟੀ ਨਾ ਕੇ ਬਾਬੇ ਕੋਲੇ ਚੱਲ ਤੂੰ ਕਿਵੇਂ ਕਰ ਵੀ ਦਾਰੂ ਤੇਰੀ ਦਾਰੂ ਛਡਾਉਣੀ ਹੈ।
ਅੱਛਾ, ਠੀਕ ਹੈ।
ਉਹਨੇ ਮੇਰੇ ਕੋਲੇ ਗੱਲ ਕਰੀ ਯਾਰ, ਕਹਿੰਦਾ ਕਿਵੇਂ ਕਰ, ਤੇ ਮੈਂ ਕਿਹਾ ਪਰ ਜਾ ਐਡੀ ਕਿੱਡੀ ਗੱਲ ਆ, ਕੀ ਕਹਿੰਦਾ ਬਾਬਾ ਜਿਹੜੀ ਧਾਤ ਗਏ ਉਹ ਆਪਾਂ ਤਾਂ ਹਟਦੇ ਨਹੀਂ।
ਅੱਛਾ ਅੱਛਾ,
ਮੈਂ ਕਿਹਾ ਤੇ ਉਹ ਭਾਈ ਵਗ ਗਿਆ ਉਹ।
ਹਾਂ, ਅੱਛਾ, ਲੈ ਗਈ ਉਹਨੂੰ।
ਹਾਂ, ਤੇ ਉਹ ਕਹਿੰਦਾ ਕਿ ਬਾਬੇ ਗਾਹਾਂ ਕਹਿੰਦਾ ਕਿ ਅੰਗਰੇਜ਼ੀ ਦੀ ਬੋਤਲ ਆ ਤੇ ਵੀ ਫਲਾਨੇ ਵੀ ਚਰਾਸਤੇ 'ਚ ਉੱਥੇ ਧਰ ਦਿਓ ਐ ਕਰਕੇ।
ਅੱਛਾ ਅੱਛਾ, ਠੀਕ ਆ।
ਹਾਂ, ਮੈਂ ਕਿਹਾ ਛਡਾਉਣ ਗਏ ਸੀ ਕਿ ਹੋਰ ਨੂੰ ਵੀ ਲਾਉਣ ਗਏ ਇਹ ਹਿਸਾਬ ਲੱਗ ਗਏ।
ਹਾਂ,
ਤੇ ਮੈਨੂੰ ਕੋਈ ਦੱਸਤਾ, ਕਹਿੰਦਾ ਵੀ ਐਂ ਕਰਕੇ ਬੋਤਲ ਆਖ ਅੰਗਰੇਜ਼ੀ ਦੀ ਵੀ ਫਲਾਨੇ ਦੇਣਾ।
ਠੀਕ ਹੈ।
ਤੇ ਮੈਂ ਕਿਹਾ ਬਣ ਗਈ ਗੱਲ।
ਉਹ ਤਾਂ ਗਰੀਬ ਦਾ ਸਰ ਗਿਆ ਕਿਸੇ ਦਾ ਨਾ।
ਹਾਂ ਹਾਂ ਤੇ ਉਹ ਕਹਿੰਦੇ ਬਾਬੇ ਨੂੰ ਆਖਿਆ, ਬਾਬੇ ਨੇ ਕਿਹਾ ਹੋਊ ਵੀ ਤੂੰ ਆਇਆ ਨਾ ਜਦੋਂ ਟੂਣਾ ਕਰਿਆ ਵੀ, ਉਹ ਕਹਿੰਦੇ ਵੀ ਮੈਂ ਨਾਲ ਜਾਊਂ ਟੂਣਾ ਕਰਨਾ।
ਹਾਂ,
ਉਹਨੂੰ ਆਏ ਸੀ ਵੀ ਕਿ ਪੀ ਵੀ ਨਾ ਜਾਵੇ, ਵੀ ਪਿੱਛੇ ਧਰ ਕੇ ਮੁੜੀ ਨਾ।
ਅੱਛਾ ਅੱਛਾ,
ਤੇ ਮੈਂ ਕਿਹਾ ਤੂੰ ਮੈਨੂੰ ਪਾਸੇ ਹੋ ਕੇ ਦੱਸ ਦੀ ਵੀ ਕਿਸ ਕ ਟਾਈਮ ਉਹ ਕਰਾਂਗੇ, ਧਰ ਕੇ ਆਉਂਗੇ ਤੁਸੀਂ।
ਠੀਕ ਹੈ। ਅੱਛਾ
ਉਹਨੇ ਮੈਨੂੰ ਫੋਨ ਕਰਤਾ, ਕਹਿੰਦਾ ਵੀ ਹੁਣ ਅਸੀਂ ਘਰੋਂ ਚੱਲ ਪਏ ਤੇ ਫਲਾਨੇ ਚ ਰਸਤੇ 'ਚ ਆ ਜੀ, ਤੇ ਉੱਥੇ ਕਹਿੰਦਾ ਵੀ ਆਪਾਂ ਨਾ ਫਿਰ ਤੇ ਅਸੀਂ ਟੂਣਾ ਕਰਕੇ ਇਸ ਤਾਂ ਕਹਿੰਦਾ ਪਿੱਛੇ ਮੁੜਨ ਝਾਕਣਾ ਨਹੀਂ।
ਅੱਛਾ ਅੱਛਾ, ਝਾਕਣਾ ਨੇ ਤੇ ਤੂੰ ਚੱਕ ਲਈ।
ਤੇ ਤੂੰ ਵੇਖ ਲਈ ਫਿਰ ਆਪਦੇ ਕਿਵੇਂ ਕਰਨਾ।
ਤੂੰ ਹਾਂ ਹਾਂ ਠੀਕ ਆ।
ਮੈਂ ਕਿਹਾ ਕੋਈ ਨਹੀਂ। ਆ ਕੇ ਸਾਈਡ ਤੇ ਮੈਂ ਵੀ ਖੜ ਗਿਆ ਜਾ ਕੇ, ਧਰ ਕੇ ਬੋਤਲ ਉਹੀ ਗੱਲ, ਪਿੱਛੇ ਮੁੜ ਕੇ ਕਿਹੜਾ ਦੇਖਣਾ ਕਿ ਬਾਬੇ ਤੇ ਵਿਸ਼ਵਾਸ ਵਾਲਾ ਸੀ।
ਅੱਛਾ। ਅੱਛਾ।
ਆ ਕੇ ਆਪਾਂ ਗਾਸ ਲਈ।
ਅੱਛਾ, ਚੱਕ ਲਈ।
ਹਾਂ ਚੱਕ ਲਈ। ਹੱਥ ਨੇ ਫਿਰ ਮੈਂ ਫੋਨ ਕਰਤਾ, ਆ ਜਾ।
ਆ ਜਾ।
ਮੈਂ ਕਿਹਾ ਆ ਗਿਆ ਤੇਰੇ ਬਾਬੂ ਜੀ ਬਣ ਕੇ ਫੇਰ ਸਰਾਣੇ।
ਅੱਛਾ। ਬੜਾ ਹੈ ਬਈ ਪਖੰਡਵਾਦ ਦੇ ਵਿੱਚ ਆਪਣਾ ਦੇਸ਼ ਹੈ ਨਾ ਜਿਹੜਾ ਸਾਰਿਆਂ ਤੋਂ ਅੱਗੇ ਹੈ ਹਨਾ।
ਹਾਂ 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 ਸਾਰਾ ਤੋਂ ਅੱਗੇ।
ਹਾਂ, ਤੇ ਜੇ ਹੁਣ ਕਿਤੇ ਲੱਗ ਗਈ ਨਾ ਜੰਗ ਤੇ ਬਾਬੇ ਹੀ ਭੈਣ ਦੇ ਨੇ ਅੱਗੇ ਮੂਹਰੇ ਕਰਨੇ ਆ।
ਹਾਂ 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 ਤੇ ਬਾਬੇ ਮੂਹਰੇ ਹਾਂ ਵੀ ਤੁਸੀਂ ਹੁਣ ਹੋ ਕਰੋ।
ਹਾਂ
ਲਓ ਵੀ ਜੇ ਵੀਡੀਓ ਸਾਡੀ ਚੰਗੀ ਲੱਗੀ ਤਾਂ ਸ਼ੇਅਰ ਲਾਜ਼ਮੀ ਕਰ ਦਿਓ ਤੇ ਸਾਡੇ ਚੈਨਲਾਂ ਨੂੰ ਕਰ ਲਿਓ ਫੋਲੋ।
ਹਾਂ ਹਾਂ, ਫੋਲੋ, ਹਾਂ, ਪੇਜਾਂ ਨੂੰ ਫੋਲੋ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ।
ਹਾਂ ਤੇ ਜੇ ਹਾਂ ਤੇ ਜੇ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਉਹ ਸਬਸਕ੍ਰਾਈਬ ਵੀ ਲਾਜ਼ਮੀ ਕਰ ਲਿਓ।
ਹਾਂ ਬਿਲਕੁਲ।
ਤੇ ਹਾਂ ਤੇ ਕੁਲਵਿੰਦਰ ਰਾਮਗੜੀਆ ਦੋਨੇ ਪੇਜ ਫੋਲੋ ਕਰ ਲਓ।
maan kot shamir ਤੇ ਕੁਲਵਿੰਦਰ ਰਾਮਗੜੀਆ।
ਆਪਣਾ ਨਵਾਂ ਪੇਜ ਆ, ਉੱਤੇ ਵੀ ਪਾਵਾਂਗੇ ਤੇ YouTube ਤੇ ਪਾਵਾਂਗੇ।
ਹਾਂ,
ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।
ਧੰਨਵਾਦ
ਧੰਨਵਾਦ ਜੀ।
ਧੰਨਵਾਦ।